ਵੇਖੋ ਜੀ, ਉਹਨਾਂ ਦੇ ਹੀ ਲਾਏ ਜਥੇਦਾਰ ਨੇ, ਉਹਨਾਂ ਹੀ ਜਵਾਬ ਮੰਗਣਾ ਹੈ। ਐਵੇਂ ਕੌਮ ਦੇ ਅੱਖੀਂ ਘੱਟਾ ਹੀ ਹੁਣ ਤੱਕ ਅਸੀਂ ਵੇਖਦੇ ਰਹੇ ਹਾਂ, ਕਿਹਨੂੰ ਸੱਦਣਾ, ਕਿਹਨੇ ਆਉਣਾ, ਕੀ ਹੋਣਾ। ਇੱਕ ਡਰਾਮਾ ਹੋਣਾ, ਉਹ ਵੀ ਹੋ ਜਾਊਗਾ। ਲੋਕਾਂ ਨੇ ਅੱਗੇ ਬੜੇ ਡਰਾਮੇ ਵੇਖੇ ਨੇ, ਇਹ ਡਰਾਮਾ ਵੀ ਵੇਖ ਲੈਣਗੇ, ਇਹ ਤੋਂ ਪਰੇ ਹੋਰ ਕੁਝ ਨਹੀਂ ਹੋਣਾ। ਜਿਹੜਾ ਜਥੇਦਾਰ ਉਹਨਾਂ ਦੇ ਹੈ ਹੀ ਗੁਲਾਮ, ਗੁਲਾਮ ਬੰਦਾ ਤਾਂ ਉਹਨਾਂ ਦੇ ਪੁੱਛੇ ਬਗੈਰ ਸਾਹ ਹੀ ਲੈ ਸਕਦਾ, ਤੇ ਉਹਨੇ ਕੌਮ ਦੇ ਫੈਸਲੇ ਜਾਂ ਸੁਖਬੀਰ ਉਹਨਾਂ ਨੂੰ ਉੱਥੇ ਸੱਦ ਕੇ ਕੀ ਪੁੱਛ ਲੈਣਾ ਜੀ ਉਹਨਾਂ ਨੂੰ? ਇਹ ਤਾਂ ਸਿਰਫ ਉਹਨਾਂ ਨਾਲ ਵਿਚਾਰਾਂ ਵਟਾਂਦਰਾ ਕਰਕੇ ਵੀ ਤੁਸੀਂ ਵੀ ਅਕਾਲ ਤਖਤ ਆ ਜਾਓ, ਬਾਕੀ ਧੜੇ ਵਾਲੇ ਆਏ ਨੇ, ਤੇ ਉਹ ਕਿਵੇਂ ਗੋਂਗਲੂਆਂ ਤੋਂ ਮਿੱਟੀ ਮੁੱਟੀ ਝਾੜ ਦੇਣਗੇ, ਤੁਹਾਡੇ ਸਾਹਮਣੇ ਸਭ ਕੁਝ ਹੋਣਾ। ਹੋਰ ਸੁਖਬੀਰ ਨੂੰ ਉਹਨਾਂ ਕੀ ਕਹਿ ਦੇਣਾ?
ਬੀਤੇ ਦਿਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੁਝ ਲੋਕਾਂ ਨੂੰ ਧਾਰਮਿਕ ਸਜ਼ਾਵਾਂ ਲਾਈਆਂ, ਜਿਹਦੇ ਵਿੱਚ ਉਹਨਾਂ ਨੂੰ ਭਾਂਡੇ ਧੋਣ ਦੀ, ਜੋੜਿਆਂ ਦੀ ਸੇਵਾ ਜਾਂ ਕੀਰਤਨ ਸੁਣਨ ਦੀ, ਪਰ ਕੁਝ ਸਿੱਖ ਸਮੁਦਾਇ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ ਹੈ ਕਿ ਭਾਂਡੇ ਧੋਣਾ ਜਾਂ ਜੋੜੇ ਦੀ ਸੇਵਾ ਕਰਨਾ ਇਹ ਧਾਰਮਿਕ ਸਜ਼ਾ ਨਹੀਂ ਹੈ, ਇਹਨੂੰ ਜਾਣ ਕੇ ਰਾਜਨੀਤਿਕਰਨ ਕੀਤਾ ਜਾਂਦਾ ਹੈ।
ਵੇਖੋ, ਪੁਰਾਤਨ ਸਮੇਂ ਤੋਂ ਜਦੋਂ ਤੋਂ ਅਸੀਂ ਵੇਖ ਰਹੇ ਹਾਂ, ਭਾਵੇਂ ਇਹ ਹੈ ਤਾਂ ਸੇਵਾ ਹੀ, ਪਰ ਇੱਕ ਸੇਵਾ ਹੁੰਦੀ ਜਿਹੜੀ ਮੈਂ ਆਪਦੀ ਖੁਸ਼ੀ ਨਾਲ ਕਰਨਾ, ਮੈਂ ਨਿਤਨੇਮ ਕਰਦਾ, ਮੈਂ ਗੁਰਦੁਆਰੇ ਜਾ ਕੇ ਭਾਂਡੇ ਮਾਂਜਦਾ, ਮੈਂ ਪਾਠ ਸੁਣਦਾ, ਉਹ ਮੇਰੀ ਖੁਸ਼ੀ ਦਾ ਸੌਦਾ। ਇੱਕ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਹੋਈ ਗਲਤੀ ਦੇ ਵਾਸਤੇ ਫੈਸਲਾ ਸੁਣਾਇਆ ਜਾਣਾ ਵੀ ਤੂੰ ਇੰਨਾ ਸਮਾਂ ਕੀਰਤਨ ਸੁਣਨਾ ਭਾਈ, ਇੰਨੇ ਜਪਜੀ ਸਾਹਿਬ ਦੇ ਪਾਠ ਕਰਨੇ ਨੇ, ਤੇ ਜੇ ਕਿਸੇ ਤੋਂ ਗਲਤੀ ਹੋ ਜਾਵੇ ਤਾਂ ਪੰਜ ਪਿਆਰਿਆਂ ਦੇ ਪੇਸ਼ ਵੀ ਹੋਵੇ ਤੇ ਪੰਜ ਪਿਆਰੇ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਵੀ ਉਹਨੂੰ ਕਹਿੰਦੇ ਵੀ ਇੰਨਾ ਤੂੰ ਨਿਤਨੇਮ ਕਰੀਂ, ਇੰਨਾ ਪਾਠ ਕਰੀਂ, ਇੰਨੇ ਸਿੱਖਾਂ ਦੇ ਜੋੜੇ ਝਾੜੀਂ ਇੰਨੇ ਦਿਨ। ਧਾਰਮਿਕ ਸਜ਼ਾਵਾਂ ਜਿਹੜੀਆਂ ਉਹ ਇਸ ਤਰੀਕੇ ਨੇ ਤਕਰੀਬਨ ਦਿੱਤੀਆਂ ਜਾਂਦੀਆਂ ਨੇ, ਤੇ ਉਹ ਮੇਰੇ ਖਿਆਲ ਵੀ ਇਹਦੇ 'ਚ ਬਹੁਤਾ ਵਵੇਲਾ ਖੜਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਵੇਖੋ ਜੀ, ਉਹਨਾਂ ਦੇ ਹੀ ਲਾਏ ਜਥੇਦਾਰ ਨੇ, ਉਹਨਾਂ ਹੀ ਜਵਾਬ ਮੰਗਣਾ ਹੈ। ਐਵੇਂ ਕੌਮ ਦੇ ਅੱਖੀਂ ਘੱਟਾ ਹੀ ਹੁਣ ਤੱਕ ਅਸੀਂ ਵੇਖਦੇ ਰਹੇ ਹਾਂ, ਕਿਹਨੂੰ ਸੱਦਣਾ, ਕਿਹਨੇ ਆਉਣਾ, ਕੀ ਹੋਣਾ। ਇੱਕ ਡਰਾਮਾ ਹੋਣਾ, ਉਹ ਵੀ ਹੋ ਜਾਊਗਾ। ਲੋਕਾਂ ਨੇ ਅੱਗੇ ਬੜੇ ਡਰਾਮੇ ਵੇਖੇ ਨੇ, ਇਹ ਡਰਾਮਾ ਵੀ ਵੇਖ ਲੈਣਗੇ, ਇਹ ਤੋਂ ਪਰੇ ਹੋਰ ਕੁਝ ਨਹੀਂ ਹੋਣਾ। ਜਿਹੜਾ ਜਥੇਦਾਰ ਉਹਨਾਂ ਦੇ ਹੈ ਹੀ ਗੁਲਾਮ, ਗੁਲਾਮ ਬੰਦਾ ਤਾਂ ਉਹਨਾਂ ਦੇ ਪੁੱਛੇ ਬਗੈਰ ਸਾਹ ਹੀ ਲੈ ਸਕਦਾ, ਤੇ ਉਹਨੇ ਕੌਮ ਦੇ ਫੈਸਲੇ ਜਾਂ ਸੁਖਬੀਰ ਉਹਨਾਂ ਨੂੰ ਉੱਥੇ ਸੱਦ ਕੇ ਕੀ ਪੁੱਛ ਲੈਣਾ ਜੀ ਉਹਨਾਂ ਨੂੰ? ਇਹ ਤਾਂ ਸਿਰਫ ਉਹਨਾਂ ਨਾਲ ਵਿਚਾਰਾਂ ਵਟਾਂਦਰਾ ਕਰਕੇ ਵੀ ਤੁਸੀਂ ਵੀ ਅਕਾਲ ਤਖਤ ਆ ਜਾਓ, ਬਾਕੀ ਧੜੇ ਵਾਲੇ ਆਏ ਨੇ, ਤੇ ਉਹ ਕਿਵੇਂ ਗੋਂਗਲੂਆਂ ਤੋਂ ਮਿੱਟੀ ਮੁੱਟੀ ਝਾੜ ਦੇਣਗੇ, ਤੁਹਾਡੇ ਸਾਹਮਣੇ ਸਭ ਕੁਝ ਹੋਣਾ। ਹੋਰ ਸੁਖਬੀਰ ਨੂੰ ਉਹਨਾਂ ਕੀ ਕਹਿ ਦੇਣਾ?
ਬੀਤੇ ਦਿਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੁਝ ਲੋਕਾਂ ਨੂੰ ਧਾਰਮਿਕ ਸਜ਼ਾਵਾਂ ਲਾਈਆਂ, ਜਿਹਦੇ ਵਿੱਚ ਉਹਨਾਂ ਨੂੰ ਭਾਂਡੇ ਧੋਣ ਦੀ, ਜੋੜਿਆਂ ਦੀ ਸੇਵਾ ਜਾਂ ਕੀਰਤਨ ਸੁਣਨ ਦੀ, ਪਰ ਕੁਝ ਸਿੱਖ ਸਮੁਦਾਇ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ ਹੈ ਕਿ ਤੇ ਭਾਂਡੇ ਧੋਣਾ ਜਾਂ ਜੋੜੇ ਦੀ ਸੇਵਾ ਕਰਨਾ, ਇਹ ਧਾਰਮਿਕ ਸਜ਼ਾ ਨਹੀਂ ਹੈ, ਇਹਨੂੰ ਜਾਣ ਕੇ ਰਾਜਨੀਤੀਕਰਨ ਕੀਤਾ ਜਾਂਦਾ ਹੈ।
ਵੇਖੋ, ਪੁਰਾਤਨ ਸਮੇਂ ਤੋਂ ਜਦੋਂ ਤੋਂ ਅਸੀਂ ਵੇਖ ਰਹੇ ਹਾਂ, ਭਾਵੇਂ ਹੈ ਤਾਂ ਸੇਵਾ ਹੀ, ਪਰ ਇੱਕ ਸੇਵਾ ਹੁੰਦੀ ਜਿਹੜੀ ਮੈਂ ਆਪਦੀ ਖੁਸ਼ੀ ਨਾਲ ਕਰਦਾ, ਮੈਂ ਨਿਤਨੇਮ ਕਰਦਾ, ਮੈਂ ਗੁਰਦੁਆਰੇ ਜਾ ਕੇ ਭਾਂਡੇ ਮਾਂਜਦਾ, ਮੈਂ ਪਾਠ ਸੁਣਦਾ, ਉਹ ਮੇਰੀ ਖੁਸ਼ੀ ਦਾ ਸੌਦਾ। ਇੱਕ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਹੋਈ ਗਲਤੀ ਦੇ ਵਾਸਤੇ ਫੈਸਲਾ ਸੁਣਾਇਆ ਜਾਣਾ ਵੀ ਤੂੰ ਇੰਨਾ ਸਮਾਂ ਕੀਰਤਨ ਸੁਣਨਾ ਭਾਈ, ਇੰਨੇ ਜਪਜੀ ਸਾਹਿਬ ਦੇ ਪਾਠ ਕਰਨੇ ਨੇ, ਤੇ ਜੇ ਕਿਸੇ ਤੋਂ ਗਲਤੀ ਹੋ ਜਾਵੇ ਤਾਂ ਪੰਜ ਪਿਆਰਿਆਂ ਦੇ ਪੇਸ਼ ਵੀ ਹੋਵੇ ਤੇ ਪੰਜ ਪਿਆਰੇ ਅੰਮ੍ਰਿਤ ਛਕਾਉਣ ਤੋਂ ਪਹਿਲੋਂ ਵੀ ਉਹਨੂੰ ਕਹਿੰਦੇ ਵੀ ਇੰਨਾ ਤੂੰ ਨਿਤਨੇਮ ਕਰੀਂ, ਇੰਨਾ ਪਾਠ ਕਰੀਂ, ਇੰਨੇ ਸਿੱਖਾਂ ਦੇ ਜੋੜੇ ਝਾੜੀਂ ਇੰਨੇ ਦਿਨ। ਧਾਰਮਿਕ ਸਜ਼ਾਵਾਂ ਜਿਹੜੀਆਂ ਉਹ ਇਸ ਤਰੀਕੇ ਨੇ ਤਕਰੀਬਨ ਦਿੱਤੀਆਂ ਜਾਂਦੀਆਂ ਨੇ, ਤੇ ਉਹ ਮੇਰੇ ਖਿਆਲ ਵੀ ਇਹਦੇ 'ਚ ਬਹੁਤਾ ਵਵੇਲਾ ਖੜ੍ਹਾ ਕਰਨ ਦੀ ਜ਼ਰੂਰਤ ਨਹੀਂ ਹੈਗੀ।